ਵੀਹਵੀਂ ਸਦੀ ਦੇ ਵਿੱਚ ਇਸ ਨੂੰ ਇੱਕ ਮਿਲਟਰੀ ਜੇਲ੍ਹ ਬਣਾ ਦਿੱਤਾ ਗਿਆ ਤੇ ਉੱਨੀ ਸੌ ਚੌਂਤੀ ਦੇ ਵਿੱਚ ਇਸ ਨੂੰ ਇੱਕ ਫੈਡਰਲ ਜੇਲ੍ਹ ਬਣਾ ਦਿੱਤਾ ਗਿਆ। ਸੰਨ ਉੱਨੀ ਸੌ ਬਾਹਠ ਦੇ ਵਿੱਚ ਇਸ ਜੇਲ੍ਹ ਦੇ ਅੰਦਰ ਇੱਕ ਅਜਿਹੀ ਖਤਰਨਾਕ ਘਟਨਾ ਘਟਦੀ ਹੈ ਜਿਸ ਨੇ ਸਾਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਉਦੋਂ ਇਸ ਜੇਲ੍ਹ ਦੇ ਵਿੱਚੋਂ ਤਿੰਨ ਕੈਦੀ ਭੱਜ ਗਏ ਸਨ। ਜਿਹੜੀ ਅਮਰੀਕਾ ਦੀ ਫੈਡਰਲ ਬਿਊਰੋ ਆਫ ਪ੍ਰਿਜ਼ਨ ਹੈ, ਜਿਹੜੀ ਜੇਲ੍ਹਾਂ ਦਾ ਪ੍ਰਬੰਧ ਦੇਖਦੀ ਹੈ, ਉਸ ਦੇ ਮੁਤਾਬਕ ਜਿਹੜੀ ਇਹ ਜੇਲ੍ਹ ਹੈ, ਇਸ ਨੂੰ ਜਿਹੜਾ ਚਲਾਉਣ ਦਾ ਖਰਚਾ ਹੈ ਉਹ ਬਹੁਤ ਜ਼ਿਆਦਾ ਪੈਂਦਾ ਹੈ ਦੂਜੀਆਂ ਜੇਲ੍ਹਾਂ ਦੇ ਨਾਲੋਂ। ਇਸ ਕਾਰਨ ਹੀ ਅਟਾਰਨੀ ਜਨਰਲ ਰਾਬਰਟ ਵੱਲੋਂ ਉੱਨੀ ਸੌ ਤਰੇਹਠ ਦੇ ਵਿੱਚ ਇਹ ਜੇਲ੍ਹ ਨੂੰ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਮੁਤਾਬਕ ਇਸ ਜੇਲ੍ਹ ਦੇ ਉੱਪਰ ਬਹੁਤ ਜ਼ਿਆਦਾ ਖਰਚਾ ਆਉਂਦਾ ਹੈ ਇਸ ਨੂੰ ਮੇਨਟੇਨ ਕਰਨ ਦੇ ਵਿੱਚ। ਕੁਝ ਲੋਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵਿਰੋਧ ਵੀ ਕਰ ਰਹੇ ਨੇ ਇਹ ਜੇਲ੍ਹ ਨੂੰ ਦੁਬਾਰਾ ਖੋਲ੍ਹਣ ਜਾਣ ਨੂੰ ਲੈ ਕੇ, ਕਿਉਂਕਿ ਉਹ ਮੰਨਦੇ ਨੇ ਕਿ ਇਸ ਜੇਲ੍ਹ ਦੇ ਵਿੱਚ ਕੈਦੀਆਂ ਦੇ ਨਾਲ ਬਹੁਤ ਜ਼ਿਆਦਾ ਬੁਰਾ ਵਰਤਾਵ ਕੀਤਾ ਜਾਂਦਾ ਹੈ। ਤੇ ਨਾਲ ਹੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਾਡਾ WhatsApp ਦੇ ਵੱਲੋਂ ਇੱਕ Jot Tv information ਨਾਮ ਦਾ ਵੈਰੀਫਾਈਡ ਚੈਨਲ ਬਣਾ ਦਿੱਤਾ ਗਿਆ ਹੈ, ਬਲੂ ਮਾਰਕ ਵਾਲਾ। ਅਸੀਂ ਜਿਹੜੀ ਵੀ ਲੌਂਗ ਵੀਡੀਓ ਪਾਵਾਂਗੇ, ਉਸ ਦਾ ਲਿੰਕ ਤੁਹਾਨੂੰ ਸਿੱਧਾ ਉਸ ਚੈਨਲ ਦੇ ਵਿੱਚ ਜਾ ਕੇ ਮਿਲ ਜਾਵੇਗਾ, WhatsApp channel ਦੇ ਵਿੱਚ, ਜਿਸ ਦਾ ਨਾਮ ਹੈ Jot Tv information। America ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕਾ ਦੀ ਸਭ ਤੋਂ ਜ਼ਿਆਦਾ ਬਦਨਾਮ ਅਤੇ ਸਭ ਤੋਂ ਜ਼ਿਆਦਾ ਖਤਰਨਾਕ ਜੇਲ੍ਹ AlCATRAZ ਨੂੰ ਖੋਲ੍ਹਣ ਦੇ ਹੁਕਮ ਦੇ ਦਿੱਤੇ ਨੇ। ਡੋਨਲਡ ਟਰੰਪ ਨੇ ਕਿਹਾ ਹੈ ਕਿ ਇਹ ਜੇਲ੍ਹ ਦੀ ਵਰਤੋਂ ਕਰਨਗੇ ਅਮਰੀਕਾ ਦੇ ਸਭ ਤੋਂ ਖਤਰਨਾਕ ਤੇ ਸਭ ਤੋਂ ਜ਼ਿਆਦਾ ਭਿਆਨਕ ਕੈਦੀਆਂ ਨੂੰ ਇੱਥੇ ਰੱਖਣ ਦੇ ਲਈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਮਰੀਕਾ ਦੀ ਸਭ ਤੋਂ ਜ਼ਿਆਦਾ ਖਤਰਨਾਕ ਤੇ ਇਸ ਬਦਨਾਮ ਜੇਲ੍ਹ AlCATRAZ ਬਾਰੇ ਸਾਰੇ ਤੱਥ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਕੈਲੀਫੋਰਨੀਆ ਦੇ ਸੈਨ ਫਰਾਂਸਿਸਕੋ ਤੱਟ ਤੋਂ ਦੋ ਕਿਲੋਮੀਟਰ ਦੂਰ ਇੱਕ ਆਈਲੈਂਡ ਦੇ ਉੱਪਰ ਇਸ AlCATRAZ ਨੂੰ ਸਟਾਰਟਿੰਗ ਦੇ ਵਿੱਚ ਬਣਾਇਆ ਗਿਆ ਸੀ ਇੱਕ ਸਮੁੰਦਰੀ ਕਿਲੇ ਦੇ ਰੂਪ ਦੇ ਵਿੱਚ। ਵੀਹਵੀਂ ਸਦੀ ਦੇ ਵਿੱਚ ਇਸ ਨੂੰ ਇੱਕ ਮਿਲਟਰੀ ਜੇਲ੍ਹ ਬਣਾ ਦਿੱਤਾ ਗਿਆ ਤੇ ਉੱਨੀ ਸੌ ਚੌਂਤੀ ਦੇ ਵਿੱਚ ਇਸ ਨੂੰ ਇੱਕ ਫੈਡਰਲ ਜੇਲ੍ਹ ਬਣਾ ਦਿੱਤਾ ਗਿਆ। ਉੱਨੀ ਸੌ ਚੌਂਤੀ ਤੋਂ ਲੈ ਕੇ ਉੱਨੀ ਸੌ ਤਰੇਹਠ ਦੇ ਵਿਚਕਾਰ ਇਹ ਜੇਲ੍ਹ ਨੂੰ ਦਾ ਰੌਕ ਵੀ ਕਿਹਾ ਜਾਂਦਾ ਸੀ। ਅਮਰੀਕਾ ਦੀ ਉਸ ਸਮੇਂ ਦੀ ਇਹ ਉਹ ਖਤਰਨਾਕ ਜੇਲ੍ਹ ਸੀ ਜਿੱਥੇ ਪੂਰੇ ਅਮਰੀਕਾ ਦੇ ਸਭ ਤੋਂ ਜ਼ਿਆਦਾ ਖਤਰਨਾਕ ਅਪਰਾਧੀਆਂ ਨੂੰ ਰੱਖਿਆ ਜਾਂਦਾ ਸੀ ਤੇ ਉਹ ਡਰ ਜਾਂਦੇ ਸੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਉਹਨਾਂ ਨੂੰ AlCATRAZ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ ਹੈ। ਸੰਨ ਉੱਨੀ ਸੌ ਬਾਹਠ ਦੇ ਵਿੱਚ ਇਸ ਜੇਲ੍ਹ ਦੇ ਅੰਦਰ ਇੱਕ ਅਜਿਹੀ ਖਤਰਨਾਕ ਘਟਨਾ ਘਟਦੀ ਹੈ ਜਿਸ ਨੇ ਸਾਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਉਦੋਂ ਇਸ ਜੇਲ੍ਹ ਦੇ ਵਿੱਚੋਂ ਤਿੰਨ ਕੈਦੀ ਭੱਜ ਗਏ ਸਨ ਤੇ ਇਹ ਕੈਦੀਆਂ ਦਾ ਅੱਜ ਤੱਕ ਵੀ ਕੁਝ ਵੀ ਪਤਾ ਨਹੀਂ ਚੱਲਿਆ, ਨਾ ਉਹ ਫੜੇ ਗਏ ਤੇ ਨਾ ਹੀ ਉਹਨਾਂ ਦੇ ਡੈੱਡ ਬੋਡੀਆਂ ਰਿਕਵਰ ਹੋਈਆਂ। ਜਿਹੜੇ ਤਿੰਨ ਕੈਦੀ ਭੱਜੇ ਸਨ, ਜੇਲ੍ਹ ਤੋਂ ਬਾਹਰ ਬਿਲਕੁਲ ਇਸ ਜੇਲ੍ਹ ਦੇ ਆਲੇ ਦੁਆਲੇ ਸਮੁੰਦਰ ਹੈ, ਕਿਉਂਕਿ ਇੱਕ ਟਾਪੂ ਦੇ ਵਿਚਕਾਰ ਬਣੀ ਹੋਈ ਹੈ। ਇਸ ਕਰਕੇ ਉਹਨਾਂ ਨੇ ਇਸ ਜੇਲ੍ਹ ਤੋਂ ਭੱਜਣ ਦੇ ਲਈ ਇੱਕ ਕਿਸ਼ਤੀ ਬਣਾਈ ਸੀ, ਟੈਂਪਰੇਰੀ ਕਿਸ਼ਤੀ, ਉਹ ਬਾਅਦ ਦੇ ਵਿੱਚ ਬਰਾਮਦ ਕਰ ਲਈ ਗਈ ਸੀ। ਤੇ ਇਹਨਾਂ ਜੇਲ੍ਹ ਦੇ ਵਿੱਚੋਂ ਭੱਜੇ ਗਏ ਤਿੰਨ ਕੈਦੀਆਂ ਦੇ ਉੱਪਰ ਹਾਲੀਵੁੱਡ ਦੇ ਵਿੱਚ ਇੱਕ ਫਿਲਮ ਵੀ ਬਣ ਚੁੱਕੀ ਹੈ। ਇਸ ਜੇਲ੍ਹ ਦੇ ਵਿੱਚੋਂ ਭੱਜਣਾ ਇਸ ਕਰਕੇ ਵੀ ਔਖਾ ਹੈ, ਇੱਕ ਤਾਂ ਇੱਥੇ ਸਿਕਿਉਰਿਟੀ ਹਾਈ ਲੈਵਲ ਦੀ ਹੁੰਦੀ ਹੈ, ਦੂਜਾ ਮੰਨ ਲਓ ਕਿ ਜੇਲ੍ਹ ਦੇ ਵਿੱਚੋਂ ਬਾਹਰ ਵੀ ਨਿਕਲ ਗਿਆ ਤਾਂ ਬਾਹਰ ਉਸ ਨੂੰ ਚਾਰੇ ਪਾਸੇ ਸਮੁੰਦਰ ਮਿਲੇਗਾ। ਇਹ ਵੀ ਕੋਈ ਨਾਰਮਲ ਸਮੁੰਦਰ ਨਹੀਂ ਹੈ, ਸਮੁੰਦਰ ਦਾ ਪਾਣੀ ਬਹੁਤ ਜ਼ਿਆਦਾ ਠੰਡਾ ਹੁੰਦਾ ਹੈ ਤੇ ਇਹਦੇ ਵਿੱਚ ਸ਼ਾਰਕ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ। ਸ਼ਾਰਕ ਦੇ ਨਾਲ ਨਾਲ ਇੱਥੇ ਸਮੁੰਦਰੀ ਸੱਪ ਵੀ ਵੱਡੀ ਗਿਣਤੀ ਦੇ ਵਿੱਚ ਪਾਏ ਜਾਂਦੇ ਨੇ। ਉੱਨੀ ਸੌ ਉਨਾਸੀ ਦੇ ਵਿੱਚ ਹਾਲੀਵੁੱਡ ਦੀ ਇੱਕ ਫਿਲਮ ਬਣੀ ਸੀ ਐਸਕੇਪ ਫਰੋਮ AlCATRAZ, ਉਹ ਵੀ ਇਸ ਜੇਲ੍ਹ ਦੇ ਉੱਪਰ ਹੀ ਆਧਾਰਿਤ ਹੈ। ਇਸ ਜੇਲ੍ਹ ਦੇ ਉੱਪਰ ਪਤਾ ਹੀ ਨਹੀਂ ਕਿੰਨੀਆਂ ਹਾਲੀਵੁੱਡ ਦੇ ਵਿੱਚ ਫਿਲਮਾਂ ਬਣ ਚੁੱਕੀਆਂ ਨੇ, ਤੁਸੀਂ YouTube ਦੇ ਉੱਪਰ ਜਾ ਕੇ ਉਹ ਦੇਖ ਸਕਦੇ ਹੋ। AlCATRAZ ਜੇਲ੍ਹ ਦੀ ਜਿਹੜੀ ਸੁਰੱਖਿਆ ਹੈ ਉਹ ਇੱਕ ਨੰਬਰ ਤੇ ਮੰਨੀ ਜਾਂਦੀ ਹੈ। ਇੱਥੇ ਚੌਵੀ ਘੰਟੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹਥਿਆਰਬੰਦ ਗਾਰਡ ਤਿਆਰ ਰਹਿੰਦੇ ਨੇ ਤੇ ਪੂਰੀ ਜੇਲ੍ਹ ਦੇ ਆਲੇ ਦੁਆਲੇ ਜਿਹੜੀ ਬਿਜਲੀ ਦੀਆਂ ਤਾਰਾਂ ਨੇ ਉਹਨਾਂ ਦੀ ਸਪਲਾਈ ਰੱਖੀ ਹੋਈ ਹੈ, ਤਾਂ ਕਿ ਜੇਕਰ ਕੈਦੀ ਕਿਸੇ ਵੀ ਤਰ੍ਹਾਂ ਦੇ ਨਾਲ ਭੱਜਣ ਦੀ ਕੋਸ਼ਿਸ਼ ਕਰੇ ਤਾਂ ਉਹ ਬਿਜਲੀ ਦਾ ਸ਼ੌਕ ਲੱਗ ਕੇ ਮਰ ਜਾਵੇ। ਪਰ ਫਿਰ ਵੀ ਇਸ ਜੇਲ੍ਹ ਦੇ ਵਿੱਚੋਂ ਦਰਜਨਾਂ ਹੀ ਵਾਰ ਕੈਦੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਅੰਕੜੇ ਦੱਸਦੇ ਨੇ, ਉਹ ਦੱਸਦੇ ਨੇ ਕਿ ਚੌਦਾਂ ਕੈਦੀਆਂ ਨੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ। ਜ਼ਿਆਦਾਤਰ ਕੈਦੀ ਇੱਥੋਂ ਜੇਲ੍ਹ ਤੋਂ ਭੱਜਣ ਦੀਆਂ ਕੋਸ਼ਿਸ਼ਾਂ ਦੇ ਦੌਰਾਨ ਹੀ ਮਾਰੇ ਜਾਂਦੇ ਸਨ। ਜਿਹੜਾ ਕੋਈ ਜੇਲ੍ਹ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਸੀ, ਉਸ ਨੂੰ ਬਾਹਰਲਾ ਠੰਡਾ ਪਾਣੀ ਮਾਰ ਦਿੰਦਾ ਸੀ ਸਮੁੰਦਰ ਦਾ, ਜਾਂ ਫਿਰ ਹਥਿਆਰਬੰਦ ਗਾਰਡ ਮਾਰ ਦਿੰਦੇ ਸਨ। ਤੇ ਇਸ ਜੇਲ੍ਹ ਦੇ ਪੰਜ ਕੈਦੀ ਅਜਿਹੇ ਸਨ, ਉਹ ਜਿਹੜੇ ਜੇਲ੍ਹ ਦੇ ਵਿੱਚੋਂ ਹੀ ਗਾਇਬ ਹੋ ਗਏ ਸਨ। ਉਹਨਾਂ ਬਾਰੇ ਕਿਸੇ ਨੂੰ ਵੀ ਨਹੀਂ ਕੁਝ ਪਤਾ ਤੇ ਜੇਲ੍ਹ ਰਿਕਾਰਡ ਦੇ ਵਿੱਚ ਵੀ ਉਹਨਾਂ ਨੂੰ ਲਾਪਤਾ ਦਰਜ ਕੀਤਾ ਗਿਆ ਹੈ। ਪਤਾ ਨਹੀਂ ਤਾਂ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਮਾਰ ਦਿੱਤਾ ਜਾਂ ਉਹ ਸੱਚੀ ਇੱਥੋਂ ਭੱਜ ਗਏ ਸਨ। ਜਿਹੜੀ ਅਮਰੀਕਾ ਦੀ ਫੈਡਰਲ ਬਿਊਰੋ ਆਫ ਪ੍ਰਿਜ਼ਨ ਹੈ, ਜਿਹੜੀ ਜੇਲ੍ਹਾਂ ਦਾ ਪ੍ਰਬੰਧ ਦੇਖਦੀ ਹੈ, ਉਸ ਦੇ ਮੁਤਾਬਕ ਜਿਹੜੀ ਇਹ ਜੇਲ੍ਹ ਹੈ, ਇਸ ਨੂੰ ਜਿਹੜਾ ਚਲਾਉਣ ਦਾ ਖਰਚਾ ਹੈ ਉਹ ਬਹੁਤ ਜ਼ਿਆਦਾ ਪੈਂਦਾ ਹੈ ਦੂਜੀਆਂ ਜੇਲ੍ਹਾਂ ਦੇ ਨਾਲੋਂ। ਇਸ ਕਾਰਨ ਹੀ ਅਟਾਰਨੀ ਜਨਰਲ ਰਾਬਰਟ ਵੱਲੋਂ ਉੱਨੀ ਸੌ ਤਰੇਹਠ ਦੇ ਵਿੱਚ ਇਹ ਜੇਲ੍ਹ ਨੂੰ ਬੰਦ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਮੁਤਾਬਕ ਇਸ ਜੇਲ੍ਹ ਦੇ ਉੱਪਰ ਬਹੁਤ ਜ਼ਿਆਦਾ ਖਰਚਾ ਆਉਂਦਾ ਹੈ ਇਸ ਨੂੰ ਮੇਨਟੇਨ ਕਰਨ ਦੇ ਵਿੱਚ। ਉਸ ਸਮੇਂ ਇਸ ਜੇਲ੍ਹ ਦੀ ਕਪੈਸਿਟੀ ਸੀ ਤਿੰਨ ਸੌ ਚਾਲੀ ਖਤਰਨਾਕ ਕੈਦੀਆਂ ਨੂੰ ਰੱਖਣ ਦੀ। ਹੁਣ ਤੁਸੀਂ ਆਪ ਦੇਖੋ ਕਿ ਇੰਨੀ ਵੱਡੀ ਜੇਲ੍ਹ ਦੇ ਵਿੱਚ ਸਿਰਫ ਤਿੰਨ ਸੌ ਚਾਲੀ ਖਤਰਨਾਕ ਕੈਦੀ ਰੱਖੇ ਜਾਂਦੇ ਸਨ, ਕਿਉਂਕਿ ਉਹ ਆਲਾ ਦਰਜੇ ਦੇ ਖਤਰਨਾਕ ਹੁੰਦੇ ਸਨ। ਅਮਰੀਕਨ ਜਸਟਿਸ ਡਿਪਾਰਟਮੈਂਟ ਨੇ ਅੰਦਾਜ਼ਾ ਲਗਾਇਆ ਸੀ, ਜੇਕਰ ਉਹ ਇਸ ਜੇਲ੍ਹ ਦੀ ਮੇਨਟੇਨੈਂਸ ਕਰਦੇ ਨੇ, ਇਸ ਨੂੰ ਵਧੀਆ ਹਾਲਤ ਦੇ ਵਿੱਚ ਲੈ ਕੇ ਆਉਂਦੇ ਨੇ, ਤੇ ਉਹਦੇ ਉੱਤੇ ਲਗਭਗ ਪੰਜ ਮਿਲੀਅਨ ਡਾਲਰ ਦਾ ਖਰਚ ਆਉਣਾ ਸੀ। ਤੇ ਹਰ ਇੱਕ ਕੈਦੀ ਜਿਹੜਾ ਇਸ ਜੇਲ੍ਹ ਦੇ ਵਿੱਚ ਰਹਿੰਦਾ ਸੀ, ਉਸ ਦੇ ਉੱਪਰ ਦਸ ਡਾਲਰ ਪ੍ਰਤੀ ਕੈਦੀ ਇੱਥੇ ਖਰਚਾ ਆਉਂਦਾ ਸੀ, ਜਿਹੜਾ ਕਿ ਦੂਜਾ ਅਮਰੀਕਾ ਦੀਆਂ ਜੇਲ੍ਹਾਂ ਦੇ ਨਾਲੋਂ ਕਿਤੇ ਜ਼ਿਆਦਾ ਹੈ, ਕਿਉਂਕਿ ਇਹ ਜੇਲ੍ਹ ਬਿਲਕੁਲ ਸਮੁੰਦਰ ਦੇ ਵਿਚਕਾਰ ਬਣੀ ਹੋਈ ਹੈ। ਇਸ ਕਰਕੇ ਇੱਥੇ ਹਰ ਇੱਕ ਚੀਜ਼ ਨੂੰ ਪਹੁੰਚਦੀ ਕਰਨਾ ਬਹੁਤ ਜ਼ਿਆਦਾ ਔਖਾ ਕੰਮ ਹੈ। ਜਿਵੇਂ ਇਹ ਜੇਲ੍ਹ ਨੂੰ ਉੱਨੀ ਸੌ ਤਰੇਹਠ ਦੇ ਵਿੱਚ ਬੰਦ ਕੀਤਾ ਜਾਂਦਾ ਹੈ ਤਾਂ ਇੱਕ ਆਦੀਵਾਸੀ ਜਿਹੜੇ ਹੁੰਦੇ ਨੇ, ਉਹਨਾਂ ਦਾ ਗਰੁੱਪ ਇਸ ਜੇਲ੍ਹ ਨੂੰ ਆਪਣੇ ਅੰਡਰ ਕਰ ਲੈਂਦਾ ਹੈ। ਅਮਰੀਕਾ ਦੇ ਇਹਨਾਂ ਆਦੀਵਾਸੀਆਂ ਨੇ ਇਹ ਜੇਲ੍ਹ ਦੀ ਜਿਹੜੀ ਜਗ੍ਹਾ ਸੀ, ਉਸ ਦੇ ਉੱਪਰ ਇੱਕ ਸਕੂਲ ਅਤੇ ਸੱਭਿਆਚਾਰਕ ਕੇਂਦਰ ਨੂੰ ਖੋਲ੍ਹਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ। ਤੇ ਉਸ ਤੋਂ ਬਾਅਦ ਅਮਰੀਕਾ ਦੀ ਸਰਕਾਰ ਫੇਰ ਉੱਠਦੀ ਹੈ ਤੇ ਜਿਹੜੇ ਇਹ ਆਦੀਵਾਸੀ ਇਸ ਜੇਲ੍ਹ ਦੇ ਉੱਪਰ ਜਿਨ੍ਹਾਂ ਨੇ ਕਬਜ਼ਾ ਕਰ ਲਿਆ ਹੁੰਦਾ ਹੈ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੰਦੀ ਹੈ ਤੇ ਜੇਲ੍ਹ ਨੂੰ ਆਪਣੇ ਅੰਡਰ ਕਰ ਲੈਂਦੀ ਹੈ। ਤੇ ਅੱਜ ਇਹ ਜੇਲ੍ਹ ਸੈਨ ਫਰਾਂਸਿਸਕੋ ਦੇ ਸਭ ਤੋਂ ਜ਼ਿਆਦਾ ਟੂਰਿਸਟ ਪਲੇਸਾਂ ਦੇ ਵਿੱਚ, ਜਿੱਥੇ ਸਭ ਤੋਂ ਜ਼ਿਆਦਾ ਟੂਰਿਸਟ ਆਉਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਜਗ੍ਹਾ ਬਣ ਚੁੱਕੀ ਹੈ। ਇੱਥੇ ਹਰ ਸਾਲ ਤੇਰਾਂ ਲੱਖ ਸੈਲਾਨੀ ਇਸ ਜੇਲ੍ਹ ਨੂੰ ਦੇਖਣ ਆਉਂਦੇ ਨੇ। ਇਸ ਜੇਲ੍ਹ ਦੇ ਵਿੱਚੋਂ ਜਿਹੜੇ ਤਿੰਨ ਕੈਦੀ ਫਰਾਰ ਹੋਏ ਸਨ, ਜਿਨ੍ਹਾਂ ਦਾ ਬਾਅਦ ਦੇ ਵਿੱਚ ਕੋਈ ਵੀ ਉੱਗ ਸੁੱਗ ਨਹੀਂ ਲੱਗੀ ਤੇ ਨਾ ਹੀ ਉਹ ਫੜੇ ਗਏ, ਉਹਨਾਂ ਦੀ ਜੇਲ੍ਹ ਬੈਰਕ ਵੀ ਤੁਸੀਂ ਜਾ ਕੇ ਜਦੋਂ ਇੱਥੇ ਵਿਜ਼ਿਟ ਕਰੋਗੇ ਜੇਲ੍ਹ ਦੇ ਵਿੱਚ, ਉਹਨਾਂ ਨੂੰ ਦੇਖ ਸਕਦੇ ਹੋ। ਉਹਨਾਂ ਵੱਲੋਂ ਪੱਟੀ ਗਈ ਸੁਰੰਗ, ਜਿਹੜੀ ਉਹਨਾਂ ਨੇ ਸੁਰੰਗ ਪੱਟੀ ਸੀ ਉਹ ਵੀ ਚਮਚਿਆਂ ਦੇ ਨਾਲ, ਉਹ ਵੀ ਇਸ ਜੇਲ੍ਹ ਦੇ ਵਿੱਚ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਕੁਝ ਲੋਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵਿਰੋਧ ਵੀ ਕਰ ਰਹੇ ਨੇ ਇਹ ਜੇਲ੍ਹ ਨੂੰ ਦੁਬਾਰਾ ਖੋਲ੍ਹਣ ਜਾਣ ਨੂੰ ਲੈ ਕੇ, ਕਿਉਂਕਿ ਉਹ ਮੰਨਦੇ ਨੇ ਕਿ ਇਸ ਜੇਲ੍ਹ ਦੇ ਵਿੱਚ ਕੈਦੀਆਂ ਦੇ ਨਾਲ ਬਹੁਤ ਜ਼ਿਆਦਾ ਬੁਰਾ ਵਰਤਾਵ ਕੀਤਾ ਜਾਂਦਾ ਹੈ ਤੇ ਇੱਥੇ ਕੈਦੀਆਂ ਦੇ ਨਾਲ ਇੰਨਾ ਜ਼ਿਆਦਾ ਟੌਰਚਰ ਹੁੰਦਾ ਹੈ ਕਿ ਉਹ ਆਪਣੇ ਆਪ ਪਾਗਲ ਹੋ ਕੇ ਮਰ ਜਾਂਦੇ ਨੇ। ਇਸ ਜੇਲ੍ਹ ਦੇ ਵਿੱਚ ਜੇਕਰ ਤੁਸੀਂ ਅੱਜ ਵਿਜ਼ਿਟ ਕਰਦੇ ਹੋ ਤਾਂ ਉਸ ਦੇ ਮੇਨ ਗੇਟ ਦੇ ਉੱਪਰ ਤੁਹਾਨੂੰ ਲਿਖਿਆ ਮਿਲੇਗਾ ਇੰਡੀਅਨ ਲੈਂਡ, ਯਾਨੀ ਕਿ ਇੰਡੀਆ ਦੀ ਲੈਂਡ, ਇੰਡੀਆ ਦੀ ਜ਼ਮੀਨ, ਕਿਉਂਕਿ ਉੱਨੀ ਸੌ ਤਰੇਹਠ ਦੇ ਵਿੱਚ ਜਦੋਂ ਇਹ ਜੇਲ੍ਹ ਬੰਦ ਹੋ ਗਈ ਸੀ ਤਾਂ ਇਸ ਜੇਲ੍ਹ ਦੇ ਉੱਪਰ ਅਮਰੀਕਾ ਦੇ ਜਿਹੜੇ ਮੂਲ ਨਿਵਾਸੀ ਨੇ, ਰੈੱਡ ਇੰਡੀਅਨਸ, ਉਹਨਾਂ ਨੇ ਆਪਣਾ ਕਬਜ਼ਾ ਕਰ ਲਿਆ ਸੀ, ਜਿਹੜਾ ਕਿ ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਹੈ। ਇਸ ਜੇਲ੍ਹ ਦੇ ਵਿੱਚ ਇੱਕ ਮੌਰਗੇਜ ਵੀ ਬਣੀ ਹੈ। ਜਦੋਂ ਕੈਦੀ ਇਸ ਜੇਲ੍ਹ ਦੇ ਵਿੱਚ ਮਰ ਜਾਂਦੇ ਸਨ, ਉਹਨਾਂ ਨੂੰ ਉਸ ਜਗ੍ਹਾ ਦੇ ਉੱਪਰ ਰੱਖਿਆ ਜਾਂਦਾ ਸੀ। ਉਹ ਜਗ੍ਹਾ ਵੀ ਅੱਜ ਇੱਥੇ ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਇਹ ਜੇਲ੍ਹ ਦੀਆਂ ਜਿਹੜੀਆਂ ਕੋਠੜੀਆਂ ਹੁੰਦੀਆਂ ਸਨ, ਉਹਨਾਂ ਦੇ ਵਿੱਚ ਸਿਰਫ ਇੱਕ ਕੈਦੀ ਨੂੰ ਹੀ ਰੱਖਿਆ ਜਾਂਦਾ ਸੀ, ਯਾਨੀ ਕਿ ਜੇਲ੍ਹ ਦੇ ਇੱਕ ਕਮਰੇ 'ਚ ਸਿਰਫ ਇੱਕ ਕੈਦੀ ਹੁੰਦਾ ਸੀ, ਕਿਉਂਕਿ ਕੈਦੀ ਇੰਨੇ ਜ਼ਿਆਦਾ ਖਤਰਨਾਕ ਸਨ ਕਿ ਇਹਨਾਂ ਨੂੰ ਇੱਕ ਦੂਜੇ ਨਾਲ ਸ਼ਿਫਟ ਨਹੀਂ ਕੀਤਾ ਜਾ ਸਕਦਾ ਸੀ। ਖਤਰਨਾਕ ਤੋਂ ਖਤਰਨਾਕ ਕੈਦੀ ਵੀ ਇਸ ਜੇਲ੍ਹ ਦੇ ਵਿੱਚ ਜਾਣ ਤੋਂ ਡਰਦਾ ਸੀ। ਜਿਵੇਂ ਹੀ ਕੋਈ ਕੈਦੀ ਇਸ ਜੇਲ੍ਹ ਦੇ ਵਿੱਚ ਆਉਂਦਾ ਸੀ ਤਾਂ ਉਸ ਨੂੰ ਇੱਕ ਜੇਲ੍ਹ ਦੀ ਰੂਲ ਬੁੱਕ ਦਿੱਤੀ ਜਾਂਦੀ ਸੀ, ਜਿਸ ਦੇ ਵਿੱਚ ਨਿਯਮ ਲਿਖੇ ਹੁੰਦੇ ਸਨ ਕਿ ਤੁਸੀਂ ਜੇਲ੍ਹ ਦੇ ਵਿੱਚ ਆਹ ਚੀਜ਼ਾਂ ਕਰਨੀਆਂ ਨੇ, ਆਹ ਨਹੀਂ ਕਰਨੀਆਂ। ਤੇ ਮੰਨ ਲਓ ਕੋਈ ਫਿਰ ਵੀ ਕੈਦੀ ਇਸ ਜੇਲ੍ਹ ਦੇ ਵਿੱਚ ਗਲਤੀ ਕਰ ਦਿੰਦਾ ਸੀ ਤਾਂ ਉਸ ਦੇ ਲਈ ਹੁੰਦਾ ਸੀ ਡੀ ਬਲਾਕ ਬਣਿਆ ਹੋਇਆ ਇਸ ਜੇਲ੍ਹ ਦਾ, ਡੀ ਬਲਾਕ, ਜਿੱਥੇ ਉਸ ਕੈਦੀ ਨੂੰ ਨਿਹੱਥਾ ਕਰਕੇ ਬਹੁਤ ਜ਼ਿਆਦਾ ਟੌਰਚਰ ਕੀਤਾ ਜਾਂਦਾ ਸੀ। ਹਫ਼ਤੇ ਦੇ ਵਿੱਚੋਂ ਇੱਕ ਵਾਰ ਕੈਦੀ ਨੂੰ ਸਿਰਫ ਪੰਜ ਜਾਂ ਦਸ ਮਿੰਟ ਦੇ ਲਈ ਜਿਹੜਾ ਨਹਾਉਣ ਦੇ ਲਈ ਟਾਈਮ ਮਿਲਦਾ ਸੀ, ਉਦੋਂ ਹੀ ਉਹ ਆਪਣੀ ਸੈੱਲ ਦੇ ਵਿੱਚੋਂ ਬਾਹਰ ਜਾਂਦਾ ਸੀਗਾ, ਉਹ ਵੀ ਅੰਦਰ ਅੰਦਰ ਹੀ ਜਿਹੜੀ ਬਣੀ ਹੁੰਦੀ ਸੀ ਵਾਸ਼ਰੂਮ ਉਹਨਾਂ ਦੇ ਅੰਦਰ। ਇਸ ਜੇਲ੍ਹ ਦੇ ਵਿੱਚ ਜਿਹੜੇ ਕੈਦੀ ਰਹਿੰਦੇ ਸਨ ਉਹ ਸਾਲਾਂ ਬੱਧੀ ਅਸਮਾਨ ਤੱਕ ਵੀ ਨਹੀਂ ਦੇਖ ਪਾਉਂਦੇ ਸਨ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਬਾਹਰਲੀ ਦੁਨੀਆ ਦੇ ਵਿੱਚ ਚੱਲ ਕੀ ਰਿਹਾ ਹੈ, ਨਾ ਉਹਨਾਂ ਨੂੰ ਦਿਨ ਰਾਤ ਦਾ ਪਤਾ ਹੁੰਦਾ ਸੀ, ਕਿਉਂਕਿ ਇਹ ਜਗ੍ਹਾ ਪੂਰੀ ਤਰ੍ਹਾਂ ਦੇ ਨਾਲ ਕਵਰ ਹੈ ਤੇ ਉਹਨਾਂ ਕੈਦੀਆਂ ਨੂੰ ਕਦੇ ਵੀ ਅਸਮਾਨ ਦੇ ਵਿੱਚ, ਖੁੱਲੇ ਅਸਮਾਨ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਸੀ। ਤੇ ਇਹ ਜੇਲ੍ਹ ਵੀ ਚਾਰੇ ਪਾਸਿਓਂ ਪੈਕ ਸੀ ਕਿ ਕੈਦੀ ਚਾਹ ਕੇ ਵੀ ਬਾਹਰ ਅਸਮਾਨ ਵੱਲ ਨਹੀਂ ਦੇਖ ਸਕਦਾ ਸੀ ਕਿ ਬਾਹਰ ਕੀ ਧੁੱਪ ਹੈ, ਬਾਰਿਸ਼ ਹੈ ਜਾਂ ਕੀ ਹੈ। ਤੇ ਹੁਣ ਇਹ ਖਤਰਨਾਕ ਜੇਲ੍ਹ, ਜਿਸ ਨੂੰ ਅਮਰੀਕਾ ਦੀ ਕਾਲੇ ਪਾਣੀ ਦੀ ਜੇਲ੍ਹ ਵੀ ਕਿਹਾ ਜਾਂਦਾ ਹੈ, ਉਸ ਨੂੰ ਖੋਲ੍ਹਣ ਦੇ ਹੁਕਮ ਦੇ ਦਿੱਤੇ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ। ਤੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਵੀ ਹੈ ਇਹ ਚੀਜ਼ ਨੂੰ ਲੈ ਕੇ ਕਿ ਇੰਨੀ ਖਤਰਨਾਕ ਜਗ੍ਹਾ ਨੂੰ ਜਾਂ ਇੰਨੀ ਖਤਰਨਾਕ ਜੇਲ੍ਹ ਨੂੰ ਫਿਰ ਤੋਂ ਕਿਉਂ ਖੋਲ੍ਹਿਆ ਜਾ ਰਿਹਾ ਹੈ। ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।